ਹਾਂਜੀ, ਬਿਲਕੁਲ ਜੀ, ਜਦੋਂ ਵਿਧਾਇਕ ਸਾਹਿਬ ਜਾਂਦੇ ਆ ਕਿਤੇ ਵੀ, ਨਾਲ ਬੰਦੇ ਵੀ ਹੁੰਦੇ, ਨਾਲ ਉਹਦੇ ਸਿਕਿਉਰਿਟੀ ਆ, ਮੋਹਤਬਾਰ ਵਿਅਕਤੀ ਨਾਲ ਹੁੰਦੇ ਆ ਔਰ ਸੀਗੇ ਵੀ। ਇਸ ਮਤਲਬ ਜਿੰਨਾ ਦੇਰ ਉਹ ਬੈਠੇ ਰਹੇ ਉਸੇ ਟੇਬਲ ਤੇ ਵਿਧਾਇਕ ਸਾਹਿਬ ਵੀ ਬੈਠੇ ਰਹੇ ਆ ਤੇ ਬਾਅਦ ਚ ਸ਼ਗਨ ਦੇਣ ਗਏ। ਸ਼ਗਨ ਤੋਂ ਬਾਅਦ ਜਦੋਂ ਨੀਚੇ ਉਤਰ ਕੇ ਉਹ ਮਤਲਬ ਖਾਣਾ ਖਾਣ ਦੇ ਵਾਸਤੇ ਹਾਲ 'ਚ ਚਲੇ ਗਏ ਤੇ ਕੁਦਰਤੀ ਜਿਵੇਂ ਸਡਨਲੀ ਉਹਨਾਂ ਦੇ ਨਾਲ ਇਹ ਵਾਪਰਨੀ ਸੀ ਗੱਲ ਤੇ ਉਹ ਆਣ ਕੇ ਦੁਬਾਰਾ ਫਿਰ ਟੇਬਲ ਤੇ ਬੈਠ ਗਏ ਜੀ। ਤੇ ਜਦੋਂ ਟੇਬਲ ਤੇ ਬੈਠੇ ਆ ਤੇ ਉਸ ਤੋਂ ਬਾਅਦ ਅਚਾਨਕ ਹੀ ਯਾਨੀ ਇਹ ਮਤਲਬ ਇਮੀਡੀਏਟਲੀ ਉਹਨਾਂ ਦਾ ਜਾਣੀ ਪਹਿਲਾਂ ਤਿਆਰੀ ਹੋਊਗੀ ਵੀ ਉਸ ਟਾਈਮ ਦੇ ਵਿੱਚ ਹੀ ਆਉਣਾ, ਹੋ ਸਕਦਾ ਕਿਸੇ ਨੇ ਟਿਪ ਆਫ ਵੀ ਕੀਤਾ ਹੋਵੇ ਭਾਈ ਇਹ ਇਕੱਲੇ ਆ, ਤੇ ਜਲਦਬਾਜ਼ੀ 'ਚ ਆਏ ਤੇ ਫਾਇਰ ਕਰਕੇ ਤੇ ਫਿਰ ਚਲੇ ਗਏ।
ਸਰਪੰਚ ਸਾਹਿਬ ਦੇ ਨਾਲ ਵੀ ਸੁਣਨ ਦੇ ਵਿੱਚ ਆਇਆ ਕਿ ਗਾਰਡ ਹੁੰਦੇ ਨੇ ਕਈ ਵਾਰੀ।
ਹਾਂਜੀ, ਪਰਸਨਲ ਪਹਿਲਾਂ ਤਾਂ ਉਹਨਾਂ ਨੂੰ ਮਤਲਬ ਪੁਲਿਸ ਪ੍ਰੋਟੈਕਸ਼ਨ ਸੀਗੀ, ਉਹ ਚਲੋ ਉਹਨਾਂ ਨੂੰ ਸਫੀਸ਼ੀਐਂਟ ਨਹੀਂ ਸੀ, ਉਹਨਾਂ ਨੇ ਉਹਨੂੰ ਛੱਡਿਆ ਹੋਇਆ ਸੀਗਾ। ਤੇ ਫਿਰ ਬਾਅਦ ਦੇ ਵਿੱਚ ਯਾਨੀ ਉਹਨਾਂ ਦੇ ਪ੍ਰਾਈਵੇਟ ਬੰਦੇ ਜਿਹੜੇ ਨਾਲ ਸੰਗੀ ਸਾਥੀ ਤਾਂ ਰਹਿੰਦੇ ਸੀਗੇ, ਜਦੋਂ ਵੀ ਮੰਨ ਲਓ ਪੰਚਾਇਤ ਦਾ ਕੰਮ ਕਰਦੇ ਸੀ ਜਾਂ ਜਿਸ ਤਰ੍ਹਾਂ ਵੀ ਹੈ, ਜਾਂ ਕੋਈ ਵੀ ਸਰਪੰਚ ਆ ਜਦੋਂ ਜਾਂਦਾ ਨਾਲ ਬੰਦੇ ਤਾਂ ਕੋਈ ਪੰਜ ਸੱਤ ਹੁੰਦੇ ਹੀ ਆ ਔਰ ਇਹਦੇ ਵਿੱਚ ਵੀ ਸੀਗੇ।